ਸੁਕਾਉਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਬਿਸਤਰੇ ਵਗੈਰਾ, ਜਿਵੇਂ ਪਾਣੀ ਘਰਾਂ ਦੇ ਵਿੱਚ ਦਾਖਲ ਹੋ ਗਿਆ ਇੱਥੇ, ਤੇ ਹਾਲਾਤ ਤੁਹਾਡੇ ਸਾਹਮਣੇ ਹੈ।
ਲੋਕ ਹਿੱਤ ਮਿਸ਼ਨ ਦੀ ਟੀਮ ਪਹੁੰਚ ਚੁੱਕੀ ਹੈ ਜੀ। ਸੋ ਫਾਜ਼ਿਲ
ਉੱਥੇ ਤੱਕ ਪਾਣੀ ਗਿਆ, ਬਹੁਤ ਜ਼ਿਆਦਾ ਨੁਕਸਾਨ ਹੈ। ਪਾਣੀ ਪੰਜ ਫੁੱਟ ਤੱਕ ਪਾਣੀ, ਪੰਜ ਫੁੱਟ ਛੇ ਫੁੱਟ ਤੱਕ ਪਾਣੀ ਇਸ ਘਰਾਂ 'ਚ ਵੜਿਆ ਤੇ ਲੋਕਾਂ ਦਾ ਸਮਾਨ ਸਾਰਾ, ਖਾਣ ਪੀਣ ਦਾ, ਕਿਤਾਬਾਂ, ਉਹ ਜਿਹੜੇ ਸਰਦੀਆਂ 'ਚ ਗਾਂਹ ਕੱਪੜੇ ਕੰਮ ਆਉਂਦੇ ਨੇ, ਬਹੁਤ ਜ਼ਿਆਦਾ ਨੁਕਸਾਨ ਇਹਨਾਂ ਘਰਾਂ 'ਚ ਹੋਇਆ।
ਬੱਚਿਆਂ ਦੇ ਕਿਤਾਬਾਂ।
ਚਲੋ ਚੱਕਦੇ ਆ।
ਬਸ ਦੋ ਕੁੱਟੇ ਚਾਹੀਦੇ ਪੁੱਤ।
ਸਤਿ ਸ਼੍ਰੀ ਅਕਾਲ ਜੀ। ਸੋ ਅਸੀਂ ਅੱਜ ਇਹ ਪਾਕਿਸਤਾਨ ਦੇ ਬਾਰਡਰ ਤੇ ਆਏ ਸੀ ਜੀ, ਪਿੰਡ ਦੇ ਵਿੱਚ, ਜਿੱਥੇ ਕਿ ਹੜ੍ਹ ਪੀੜਤ ਵਿਚਾਰੇ ਲੋਕ ਨੇ। ਸੋ ਇਹ ਵੀਰਾਂ ਦਾ ਇੱਕ ਬਹੁਤ ਹੀ ਵਧੀਆ ਨੇ ਸਤਿਕਾਰ ਦਿੱਤਾ ਹੈ। ਪਰ ਆਪਣੀ ਲੋਕ ਹਿੱਤ ਮਿਸ਼ਨ ਦੀ ਟੀਮ ਆਈ ਸੀ, ਜੋ ਇਹ ਕਹਿੰਦੇ ਨੇ ਚਾਹ ਪੀਏ ਤੋਂ ਬਿਨਾਂ ਤੁਸੀਂ ਨਹੀਂ ਜਾਣਾ। ਸੋ
ਦੇਖੋ, ਬਹੁਤ ਇਹਨਾਂ ਦੇ ਜਿਹੜੇ ਹੌਸਲੇ ਉਹ ਬੁਲੰਦ ਹੈ, ਜੋ ਵੀ ਮਰਜ਼ੀ ਪਰੇਸ਼ਾਨੀ ਜਿਵੇਂ ਆਈ, ਪਰ ਮਨ ਤੋਂ ਦੇਖੋ ਬਹੁਤ ਉਹ ਅ, ਆਦਰ ਸਤਿਕਾਰ ਕਰ ਰਹੇ ਨੇ ਜਿਹੜੇ ਆਏ ਕਿ ਚਾਹ ਪੀ ਕੇ ਜਾਓ। ਭਾਵੇਂ ਅੱਜ ਹੜ੍ਹਾਂ ਦੀ ਮਾਰ ਪਈ ਹੈ, ਪਰ ਪਰਮਾਤਮਾ ਦਾ ਅ, ਕਿਤੇ ਨਾ ਕਿਤੇ ਦਿੱਤਾ ਹੋਇਆ ਸਬਰ ਸੰਤੋਖ ਉਹਨਾਂ ਦੇ ਮਨ ਦੇ ਵਿੱਚ ਵਸਦਾ ਹੈ। ਇਹੀ ਪੰਜਾਬ ਜੀਂਦਾ ਗੁਰਾਂ ਦੇ ਨਾਂ ਤੇ।
ਮੈਨੂੰ ਕਿਹਾ ਤਾਂ ਸੀ ਇੱਥੇ ਆਪਣੇ ਮੁੰਡੇ ਨੇ, ਬਾਈ ਨੇ, ਕਿਸੇ ਨੇ, ਤੁਸੀਂ ਕਿਹਾ ਸ਼ਾਇਦ, ਮੈਂ ਕਿਹਾ ਮੈਨੂੰ।
ਸੋ ਵਜੀਦ ਵਧੀਆ ਸਾਹਿਬ, ਆਪਣੇ ਭਾਜੀ ਗੁਰਲਾਲ ਸਿੰਘ ਜੀ, ਇਹਨਾਂ ਦਾ ਇੱਕ ਤਰੀਕਾ ਆਪਾਂ ਨੂੰ ਬਹੁਤ ਹੀ ਵਧੀਆ ਲੱਗਿਆ ਹੈ ਕਿ ਡੋਰ ਟੂ ਡੋਰ ਜਾ ਕੇ ਇਹ ਸਮਾਨ ਬਣਾਉਂਦੇ ਨੇ ਤੇ ਲਿਸਟ ਬਣਾਉਂਦੇ ਨੇ ਜੀ।
ਹਾਂ, ਲੋਕਲ ਤੌਰ ਤੇ ਵੀਰ ਜੀ, ਕਿਉਂਕਿ ਇਹ ਪੂਰੇ ਸਰਗਰਮ ਨੇ ਪਹਿਲਾਂ ਤੋਂ ਹੀ ਖੇਤਰ ਵਿੱਚ ਗੁਰਲਾਲ ਭਾਜੀ। ਸੋ ਇਹਨਾਂ ਨੂੰ ਅਸੀਂ ਨਾਲ ਲੈ ਕੇ, ਕਿਉਂਕਿ ਇਹ ਪਰਿਵਾਰਾਂ ਵਿੱਚ ਜਾ ਕੇ ਦੇਖ ਰਹੇ ਨੇ ਅ, ਕਿ ਕਿਹੜੇ ਕਿਹੜੇ ਪਰਿਵਾਰ ਨੇ ਉਹ ਲੋੜਵੰਦ, ਸੋ ਉਹਨਾਂ ਦੀ ਲਿਸਟ ਬਣਾ ਕੇ ਕਿਹਨਾਂ ਕੋਲ ਨੂੰ ਕਿੰਨੀ ਜ਼ਰੂਰਤ ਹੈ, ਉਸ ਤਰ੍ਹਾਂ ਦੇ ਹਿਸਾਬ ਦੇ ਨਾਲ ਜਿਹੜਾ ਸਮਾਨ ਹੈ ਉਹ ਸੱਤ ਵਜੇ ਤੇ ਜਿਹੜੇ ਫਾਜ਼ਿਲਕਾ ਜ਼ਿਲ੍ਹੇ ਦੀਆਂ ਜਿੰਨੀਆਂ ਵੀ ਢਾਣੀਆਂ ਹੈ ਉੱਥੇ ਲਿਜਾ ਕੇ, ਜਿੰਨੀ ਨਿਊ ਚੰਡੀਗੜ੍ਹ ਤੋਂ ਸਾਡੀ ਟੀਮ ਆਈ ਹੈ ਲੋਕ ਹਿੱਤ ਮਿਸ਼ਨ ਦੀ, ਉਹਦੇ ਰਾਹੀਂ ਇਹ ਅੱਗੇ ਪਰਿਵਾਰਾਂ ਤੱਕ ਪਹੁੰਚਾ ਰਹੇ ਨੇ। ਬਾਕੀ ਤੁਹਾਨੂੰ ਗੁਰਲਾਲ ਜੀ ਆਪ ਦੱਸ ਦੇਣਗੇ ਜੀ ਸਾਰਾ।
ਇੱਕ ਸਾਡਾ ਰਹਿੰਦਾ ਦੋ ਲਿਖੇ।
ਹਾਂਜੀ ਬਾਬਾ ਜੀ, ਤੁਸੀਂ ਇਹ ਤੁਹਾਡੀ ਬਹੁਤ ਵੱਡੀ ਸੇਵਾ ਹੈ ਜੀ, ਤੁਸੀਂ ਡੋਰ ਟੂ ਡੋਰ ਜਾ ਕੇ ਯਾਨੀ ਕਿ ਚੰਗੀ ਤਰੀਕੇ ਦੇ ਨਾਲ ਪਹੁੰਚ ਸਕੇ ਜਾਂ ਕਿ ਕੋਈ ਡਬਲ ਵੀ ਨਾ ਲੈ ਸਕੇ, ਤੁਹਾਡਾ ਬਹੁਤ ਹੀ ਵਧੀਆ ਤਰੀਕਾ ਹੈ ਜੀ।
ਘਰਾਂ 'ਚ ਕੀਤਾ ਸ਼ੁਰੂ ਅੱਜ, ਠੀਕ ਹੈ।
ਵਾਹਿ ਖਾਲਸਾ ਵਾਹਿ ਫਤਿਹ। ਪਹਿਲਾਂ ਸਾਡੇ ਨਾਲ ਵੀ ਹੋਈ ਹੈ ਵੀਰੇ ਵੀ ਡਬਲ ਵਾਲਾ ਕੰਮ ਬਹੁਤ ਸੀਗਾ ਇੱਥੇ। ਇੱਥੇ ਜਦੋਂ ਇੱਕ ਬੰਦੇ ਨੂੰ ਫੜਾ ਕੇ ਤੁਸੀਂ ਪਿੱਛੇ ਹਟ ਜਾਂਦੇ ਆ ਤਾਂ ਉਹ ਬਾਅਦ ਚ ਮੰਨਦਾ ਹੀ ਨਹੀਂ ਮੈਂ ਲਿਆ। ਇਸ ਕਰਕੇ ਸਾਨੂੰ ਰਿਕਾਰਡ ਬਣਾਉਣਾ ਪੈ ਰਿਹਾ ਵੀ ਕਿਹਨੂੰ ਦਿੱਤਾ, ਕਿੱਦੇ ਦਿੱਤਾ। ਫਿਰ ਉਹ ਜਿਹਦਾ ਚੁੱਲ੍ਹਾ ਬਲਦਾ ਉਹਨੂੰ ਉਨੇ ਦਿਨਾਂ ਬਾਅਦ ਦਿੰਦੇ ਵੀ ਜਿੰਨੇ ਦਿਨਾਂ ਦਾ ਕਿੱਟ 'ਚ ਰਾਸ਼ਨ ਹੈ ਪਰਿਵਾਰ ਦੇ ਜੀਆਂ ਦੇ ਹਿਸਾਬ ਨਾਲ। ਜਿਹੜੇ ਪਾਣੀ 'ਚ ਫਸੇ ਸੀ, ਜਿਨ੍ਹਾਂ ਦੇ ਅੱਗ ਨਹੀਂ ਬਲਦੀ ਸੀ ਘਰੇ, ਉਹਨਾਂ ਨੂੰ ਅਸੀਂ ਲੰਗਰ ਪਹੁੰਚਦੇ ਕਰਦੇ ਸੀ ਸੈਂਟਰਾਂ 'ਚ ਤੇ ਘਰਾਂ 'ਚ। ਉਹ ਲਿਸਟਾਂ ਸਾਡੇ ਕੋਲ ਸੀਗੀਆਂ। ਬੇਫਿਕਰ ਹੋ ਕੇ ਮੁੰਡੇ ਆਪਦੀ ਉਸੇ ਦਿਨ ਜਾਣਾ ਹੁੰਦਾ ਰੂਟੀਨ 'ਚ, ਉਹ ਰੂਟੀਨ 'ਚ ਪਹੁੰਚ ਜਾਂਦਾ ਜਿੱਥੇ ਜਿੱਥੇ ਸਾਡੀ ਡਿਊਟੀ ਸੀ।
ਠੀਕ ਹੈ ਜੀ, thank you.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਹੜ੍ਹਾਂ ਦੀ ਪੰਜਾਬ ਦੇ ਵਿੱਚ ਮਾਰ ਪਈ ਸੀ, ਵੱਖ-ਵੱਖ ਥਾਵਾਂ ਨੂੰ ਹੁੰਦੇ ਹੋਏ ਸਾਡਾ ਲੋਕ ਹਿੱਤ ਮਿਸ਼ਨ ਬੀਕੇਯੂ ਪੰਜਾਬ ਦਾ ਜਥਾ ਨਿਊ ਚੰਡੀਗੜ੍ਹ ਬਲਾਕ ਮਾਜਰੀ ਗੁਰਦੁਆਰਾ ਗੜੀ ਭੌਰਖਾ ਸਾਹਿਬ ਤੋਂ ਚੱਲ ਕੇ ਫਾਜ਼ਿਲਕਾ ਜ਼ਿਲ੍ਹੇ ਦੇ ਲਾਧੂਕਾ ਪਿੰਡ ਵਿਖੇ ਆ ਕੇ ਰੁਕੇ ਸੀ, ਜਿੱਥੇ ਬਾਈ ਗੁਰਲਾਲ ਸਿੰਘ ਦੀ ਅਗਵਾਈ ਵਿੱਚ ਪੂਰੀ ਟੀਮ ਨੇ ਸਾਨੂੰ ਪਿੰਡ-ਪਿੰਡ, ਘਰ-ਘਰ ਲਿਜਾ ਕੇ ਜਿਹੜਾ ਅ, ਸੰਗਤਾਂ ਵੱਲੋਂ ਸਾਨੂੰ ਰਾਸ਼ਨ ਸਮੱਗਰੀ ਜੋ ਵੀ ਦਿੱਤਾ ਗਿਆ, ਉਹ ਪਹੁੰਚਾਇਆ ਗਿਆ, ਜਿੱਥੇ ਇਹਨਾਂ ਨੇ ਬੜਾ ਪਿਆਰ ਸਤਿਕਾਰ ਦਿੱਤਾ, ਇਹਨਾਂ ਦੇ ਨਾਲ ਮਿਲ ਕੇ ਸੇਵਾ ਕੀਤੀ ਹੈ। ਇਹਨਾਂ ਦਾ ਵੀ ਧੰਨਵਾਦ ਹੈ, ਤੁਹਾਡਾ ਸੰਗਤਾਂ ਦਾ ਵੀ ਧੰਨਵਾਦ ਹੈ ਤੇ ਪ੍ਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇਹ ਬਖਸ਼ਿਸ਼ ਦਿੱਤੀ ਹੈ ਸੇਵਾ ਕਰਨ ਦੀ। ਪ੍ਰਮਾਤਮਾ ਅੱਗੇ ਤੇ ਅਰਦਾਸ ਵੀ ਕਰਦੇ ਹਾਂ ਕਿ ਇਹੋ ਜਿਹੀਆਂ ਅਲਾਮਤਾਂ ਨੂੰ ਟਾਲ ਕੇ ਵਾਹਿਗੁਰੂ ਆਪ ਕਿਰਪਾ ਕਰੇ, ਚੜ੍ਹਦੀ ਕਲਾ ਬਖਸ਼ੇ ਅ, ਸਮਾਜ ਨੂੰ। ਸੋ ਬਹੁਤ ਬਹੁਤ ਕਿਸੇ ਵੀ ਭੁੱਲ ਚੁੱਕ ਲਈ ਖਿਮਾ ਦੇ ਜਾਚਕ ਆਂ। ਬਾਈ ਗੁਰਲਾਲ ਜੀ ਆਪ ਤੁਹਾਡਾ ਸੰਗਤਾਂ ਦਾ ਧੰਨਵਾਦ ਕਰਨਗੇ ਜੀ।
ਬਾਈ ਖਾਲਸਾ, ਵਾਹਿ ਫਤਿਹ ਜੀ। ਮੁਹਾਲੀ ਤੋਂ ਜਿਹੜੀਆਂ ਲੋਕ ਹਿੱਤ ਮਿਸ਼ਨ ਦੀਆਂ ਸੰਗਤਾਂ ਆਈਆਂ ਸੀ, ਸਾਰਿਆਂ ਦਾ ਧੰਨਵਾਦ ਬਾਈਆਂ ਦਾ। ਇਹ ਬਾਈ ਡੁੱਬੇ ਆਪਣੇ ਦਰਿਆ ਦੇ ਕੁਝ ਬਾਈ ਪਿੰਡ ਆ ਸਾਡੇ ਫਾਜ਼ਿਲਕਾ ਡਿਸਟ੍ਰਿਕਟ ਦੇ, ਉਹ ਜਿੱਥੋਂ ਕੁ ਤੱਕ ਸਾਥੋਂ ਅਪਰੋਚ ਹੋ ਸਕੇ ਅਸੀਂ ਦੇ ਕੇ ਆਏ ਕੱਲ। ਕੁਝ ਪਿੰਡ ਰਹਿੰਦੇ ਆ, ਉਹਨਾਂ ਤੱਕ ਬਾਕੀ ਜੋ ਵੀ ਆਪਣੇ ਕੋਲੇ ਪਿਆ ਜਾਂ ਸੰਗਤ ਕਰੂਗੀ, ਉਹ ਪਹੁੰਚਦਾ ਕਰਾਂਗੇ। ਪਰ ਹੁਣ ਇਹਨਾਂ ਨੂੰ ਲੋੜ ਹੈ ਜਿਹੜੀ ਉਹ ਮੇਨ ਘਰ ਕਿਸੇ ਦਾ ਕੋਈ ਡਿੱਗਿਆ ਜਾਂ ਕਿਸੇ ਨੂੰ ਬੀ ਕਣਕ ਦਾ ਜਾਂ ਰੇਹ ਦੀ ਲੋੜ ਹੈ, ਰਾਸ਼ਨ ਤੋਂ ਬਾਈ ਬਣ ਕੇ ਇੱਕ ਵਾਰੀ ਸਾਰਿਆਂ ਨੂੰ ਬੇਨਤੀ ਹੈ ਵੀ ਇੱਥੇ ਰੋਕ ਲਾਈ ਜਾਵੇ। ਵਾਹਿ ਖਾਲਸਾ, ਵਾਹਿ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ।